ਇੱਕ ਹੋਰ ਅਹਿਮ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਅੱਜ ਕੌਮਾਂਤਰੀ ਮਾਂ ਬੋਲੀ ਦਿਵਸ ਹੈ। ਇੱਕੀ ਫਰਵਰੀ ਨੂੰ ਪੂਰੀ ਦੁਨੀਆ ਦੇ ਵਿੱਚ ਮਾਂ ਬੋਲੀ ਦਿਵਸ ਮਨਾਇਆ ਜਾਂਦਾ ਕੌਮਾਂਤਰੀ ਪੱਧਰ ਤੇ, ਔਰ ਅਸੀਂ ਹਮੇਸ਼ਾ ਹੀ ਹੋਕਾ ਦਿੰਦੇ ਹਾਂ ਕਿ ਪੰਜਾਬੀ ਮਾਂ ਬੋਲੀ ਹੈ ਜਿਹੜੀ, ਉਹਨੂੰ ਤਰਜੀਹ ਦੇਣੀ ਚਾਹੀਦੀ ਹੈ। ਦੁਨੀਆ ਦੇ ਵਿੱਚ ਬਹੁਤ ਸਾਰੀਆਂ ਭਾਸ਼ਾਵਾਂ ਨੇ, ਉਹਨਾਂ ਦੀ ਮੌਜੂਦਾ ਸਥਿਤੀ ਕੀ ਹੈ ਉਹ ਕਿਸੇ ਤੋਂ ਲੁਕੀ ਨਹੀਂ ਹੈ। ਉਹਨਾਂ ਦੇ ਵਿੱਚ ਪੰਜਾਬੀ ਮਾਂ ਬੋਲੀ ਕਿੱਥੇ ਖੜਦੀ ਹੈ, ਕਿੱਥੇ ਸਟੈਂਡ ਕਰਦੀ ਹੈ, ਉਸ ਤੇ ਵੀ ਅੱਜ ਚਰਚਾ ਕਰਾਂਗੇ। ਹਾਲਾਂਕਿ ਬੜੀ ਚਿੰਤਾ ਦਾ ਇੱਕ ਵਿਸ਼ਾ ਹੈ ਕਿ ਸਾਡੇ Punjab ਦੇ ਵਿੱਚ ਹੀ ਪੰਜਾਬੀ ਬੋਲੀ ਦਾ ਤਿਰਸਕਾਰ ਹੋ ਰਿਹਾ, ਪੰਜਾਬੀ ਭਾਸ਼ਾ ਸੁੰਗੜਦੀ ਜਾ ਰਹੀ ਹੈ, ਪੰਜਾਬੀ ਭਾਸ਼ਾ ਦੀ ਵਰਤੋਂ ਹੈ ਜਿਹੜੀ ਉਹ ਘੱਟ ਹੁੰਦੀ ਜਾ ਰਹੀ ਹੈ। ਹਾਲਾਂਕਿ ਦਾਅਵੇ ਵਾਅਦੇ ਬਹੁਤ ਵੱਡੇ ਵੱਡੇ ਸਰਕਾਰਾਂ ਕਰਦੀਆਂ ਰਹਿੰਦੀਆਂ ਨੇ ਕਿ ਅਸੀਂ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਾਂਗੇ, ਪੰਜਾਬੀ ਭਾਸ਼ਾ ਦੇ ਲਈ ਆਹ ਕਰਾਂਗੇ, ਉਹ ਕਰਾਂਗੇ, ਪਰ ਗਰਾਊਂਡ ਲੈਵਲ ਤੇ ਜ਼ਮੀਨੀ ਹਕੀਕਤ ਭਾਸ਼ਾ ਦੀ ਕੁਝ ਹੋਰ ਹੀ ਹੈ। ਸਭ ਤੋਂ ਪਹਿਲਾਂ ਪੰਜਾਬੀ ਭਾਸ਼ਾ ਅੱਜ ਕਿੱਥੇ ਸਟੈਂਡ ਕਰ ਰਹੀ ਹੈ ਘੱਟੋ ਘੱਟ Punjab ਦੇ ਵਿੱਚ, ਆਪਾਂ ਉਸ ਬਾਰੇ ਵੀ ਜ਼ਿਕਰ ਕਰ ਲੈਂਦੇ ਹਾਂ। ਕੁਝ ਅੰਕੜੇ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਇੱਕੀ ਫਰਵਰੀ ਨੂੰ ਮਨਾਇਆ ਜਾਂਦਾ ਅੰਤਰਰਾਸ਼ਟਰੀ ਮਾਂ ਭਾਸ਼ਾ ਦਿਵਸ, ਯਾਨੀ ਕਿ ਮਾਂ ਬੋਲੀ ਦਿਵਸ। ਪੰਜਾਬੀ ਬੋਲਣ ਅਤੇ ਪੜ੍ਹਨ ਦੀ ਮੁਸ਼ਕਲ ਸਥਿਤੀ ਹੈ ਜਿਹੜੀ ਉਹ ਘੱਟੋ ਘੱਟ Punjab ਦੇ ਵਿੱਚ ਹੈ। ਇੱਕ ਸਰਵੇ ਦੇ ਮੁਤਾਬਕ ਇੱਕ ਅਧਿਐਨ ਜਿਹੜਾ ਕੀਤਾ ਗਿਆ, ਉਹ ਵੀ ਤੁਹਾਨੂੰ ਦੱਸਦੇ ਹਾਂ ਕਿ ਉਹ ਉਹ ਅਧਿਐਨ ਕੀ ਕਹਿੰਦਾ। ਉਹ ਉਸ ਬਾਰੇ ਸਰਕਾਰੀ ਸਕੂਲਾਂ ਦੇ ਵਿੱਚ ਇਹ ਅਧਿਐਨ ਕੀਤਾ ਗਿਆ, ਉਸ ਦੇ ਅੰਕੜੇ ਡਰਾਉਣ ਵਾਲੇ ਨੇ। ਕਲਾਸ ਤੀਜੀ ਤੋਂ ਲੈ ਕੇ ਅੱਠਵੀਂ ਦੇ ਵਿਚਾਲੇ ਵਿਦਿਆਰਥੀਆਂ ਦੇ ਵਿੱਚ ਸਿਰਫ ਸੰਤਾਲੀ ਫੀਸਦ ਹੀ ਪੰਜਾਬੀ ਕਹਾਣੀ ਜਾਂ ਕਾਇਦਾ ਕੋਈ ਪੜ੍ਹ ਸਕਦੇ ਨੇ। ਸੰਤਾਲੀ ਫੀਸਦ ਯਾਨੀ ਕਿ ਅੱਧਿਆਂ ਨਾਲੋਂ ਵੀ ਘੱਟ। ਬਾਕੀ ਲਗਭਗ ਤਰਵੰਜਾ ਫੀਸਦ ਪੂਰੀ ਤਰ੍ਹਾਂ ਪੰਜਾਬੀ ਪੜ੍ਹ ਜਾਂ ਸਮਝ ਨਹੀਂ ਪਾ ਰਹੇ। ਇਹ ਸਭ ਤੋਂ ਵੱਡਾ ਸਵਾਲ। ਵਿਦਿਆਰਥੀਆਂ ਦੇ ਵਿੱਚ ਦੂਜੀ ਭਾਸ਼ਾਵਾਂ ਦੀ ਵੱਧ ਵਰਤੋਂ ਹੋ ਰਹੀ ਹੈ। ਕਿਉਂ ਹੋ ਰਹੀ ਹੈ? ਸ਼ਾਇਦ ਸਟੈਂਡਰਡ ਮੰਨਦੇ ਨੇ। ਇੱਕ ਰਿਪੋਰਟ ਦੇ ਅਨੁਸਾਰ ਚੰਗੀ ਸਿੱਖਿਆ ਦੇ ਬਾਵਜੂਦ ਵੀ ਬਹੁਤ ਸਾਰੇ ਬੱਚੇ ਅਤੇ ਨੌਜਵਾਨ ਆਪਣੇ ਰੋਜ਼ਾਨਾ ਜੀਵਨ ਦੇ ਵਿੱਚ ਹਿੰਦੀ ਜਾਂ ਅੰਗਰੇਜ਼ੀ ਹੀ ਵਰਤਦੇ ਹਨ। ਇਹ ਨਹੀਂ ਹੈ ਕਿ ਪੰਜਾਬੀ ਭਾਸ਼ਾ ਪੜ੍ਹਾਈ ਨਹੀਂ ਜਾ ਰਹੀ, ਪੜ੍ਹਾਉਣ ਦੇ ਬਾਵਜੂਦ ਵੀ ਹਿੰਦੀ ਅੰਗਰੇਜ਼ੀ ਬੋਲੀ ਜਾਂਦੀ ਹੈ। ਕੁਝ ਘਰਾਂ ਦੇ ਵਿੱਚ ਹਿੰਦੀ ਅੰਗਰੇਜ਼ੀ ਦੀ ਵਰਤੋਂ ਵੱਧ ਪ੍ਰਭਾਵਸ਼ਾਲੀ ਹੋ ਰਹੀ ਹੈ ਪੰਜਾਬੀ ਭਾਸ਼ਾ ਦੇ ਨਾਲੋਂ। ਇਸ ਕਾਰਨ ਪੰਜਾਬੀ ਬੋਲਣ ਦੇ ਵਿੱਚ ਹਜ਼ਾਰਾਂ ਨੌਜਵਾਨ ਤੇ ਬੱਚੇ ਪਿੱਛੇ ਰਹਿ ਜਾਂਦੇ ਨੇ। Punjab ਸਰਕਾਰ ਨੇ ਸਾਰੇ ਸਕੂਲਾਂ ਦੇ ਵਿੱਚ ਪੰਜਾਬੀ ਨੂੰ ਮੁੱਖ ਵਿਸ਼ਾ ਵਜੋਂ ਪੜ੍ਹਾਉਣ ਦਾ ਨਿਰਦੇਸ਼ ਦਿੱਤਾ, ਪਰ ਬਹੁਤ ਸਾਰੇ ਪ੍ਰਾਈਵੇਟ ਸਕੂਲ, ਨਿੱਜੀ ਸਕੂਲ ਅਜਿਹੇ ਨੇ ਜੋ ਇਸ ਇਸ ਨੂੰ ਅਮਲ ਦੇ ਵਿੱਚ ਠੀਕ ਤਰੀਕੇ ਨਾਲ ਨਹੀਂ ਲੈ ਰਹੇ। ਕਿ ਸਾਰੀਆਂ ਸਰਕਾਰੀ ਯੋਜਨਾਵਾਂ ਪੰਜਾਬੀ ਦੇ ਵਿੱਚ ਉਪਲਬਧ ਨੇ? ਇਹ ਸਵਾਲ ਸਭ ਤੋਂ ਵੱਡਾ। ਪੰਜਾਬੀ ਉੱਤੇ ਨਿਰਭਰ ਲੋਕਾਂ ਤੱਕ ਜਾਣਕਾਰੀ ਪਹੁੰਚਣਾ ਮੁਸ਼ਕਲ ਹੋ ਜਾਂਦਾ ਜੇਕਰ ਸਾਰੀਆਂ ਸਕੀਮਾਂ ਜਾਂ ਯੋਜਨਾਵਾਂ ਪੰਜਾਬੀ ਦੇ ਵਿੱਚ ਨਹੀਂ ਨੇ। Punjab ਦੇ ਕੁਝ ਰੇਲਵੇ ਸਟੇਸ਼ਨ, ਦੁਕਾਨਾਂ ਤੇ ਬੋਰਡਾਂ ਉੱਤੇ ਪੰਜਾਬੀ ਬਹੁਤ ਘੱਟ ਜਾਂ ਫਿਰ ਨਾ ਦੇ ਬਰਾਬਰ ਵਰਤੀ ਜਾਂਦੀ ਹੈ। ਜਨਤਕ ਜਾਣਕਾਰੀਆਂ ਦਾ ਸਹੀ ਪੰਜਾਬੀ ਅਨੁਵਾਦ ਨਾ ਹੋਣਾ ਵੀ ਪੰਜਾਬੀ ਭਾਸ਼ਾ ਨਾਲ ਵਿਤਕਰਾ ਹੈ। ਇਹ ਭੁਲੇਖਾ ਹੈ ਕਿ ਪੰਜਾਬੀ ਬੋਲਣ ਨਾਲ ਸਮਾਜਿਕ ਸ਼ਾਨ ਨਾ ਮਿਲਣਾ, ਇਸ ਲਈ ਮਾਪਿਆਂ ਦਾ ਬੱਚਿਆਂ ਨੂੰ ਹਿੰਦੀ ਜਾਂ ਅੰਗਰੇਜ਼ੀ ਅੰਗਰੇਜ਼ੀ ਬੋਲਣ ਲਈ ਪ੍ਰੇਰਿਤ ਕਰਨਾ ਵੀ ਇੱਕ ਕਾਰਨ ਮੰਨਿਆ ਜਾ ਰਿਹਾ ਕਿ ਪੰਜਾਬੀ ਮਾਂ ਬੋਲੀ ਹੈ ਜਿਹੜੀ ਉਹ ਉਸ ਦੇ ਨਾਲ ਤਿਰਸਕਾਰ ਹੋ ਰਿਹਾ। ਮੇਰੇ ਨਾਲ ਇਸ ਪੂਰੇ ਮੁੱਦੇ ਤੇ ਇੰਦਰਜੀਤ ਸਿੰਘ ਗੋਗਿਆਣੀ ਸਾਹਿਬ ਮੌਜੂਦ ਨੇ, ਸਿੱਖ ਬੁੱਧੀਜੀਵੀ ਨੇ, ਭਾਸ਼ਾ ਵਿਗਿਆਨੀ ਨੇ। ਬਹੁਤ ਬਹੁਤ ਸਵਾਗਤ ਹੈ ਗੋਗਿਆਣੀ ਸਾਹਿਬ ਤੁਹਾਡਾ। ਗੋਗਿਆਣੀ ਸਾਹਿਬ, ਪਹਿਲੇ ਤਾਂ ਮੈਂ ਤਾਂ ਤੁਹਾਨੂੰ ਮੁਬਾਰਕਬਾਦ ਦਾਂਗਾ, ਆਪਣੇ ਸਾਰੇ ਦਰਸ਼ਕਾਂ ਨੂੰ ਵੀ ਮੁਬਾਰਕਬਾਦ ਦਿੱਤੀ ਹੈ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੀ।
ਵੈਸੇ ਆਪਾਂ ਕਹਿੰਦੇ ਕਿ ਦੁਨੀਆ ਦੇ ਜਿਹੜੇ ਮਰਜ਼ੀ ਕੋਨੇ 'ਚ, ਗੋਗਿਆਣੀ ਸਾਹਿਬ ਤੁਸੀਂ ਤਾਂ ਪੂਰੀ ਦੁਨੀਆ ਘੁੰਮੀ ਹੈ, ਚਲੇ ਜਾਓ ਤਾਂ ਤੁਹਾਨੂੰ ਪੰਜਾਬੀ ਮਿਲ ਜਾਂਦੇ ਨੇ, ਪੰਜਾਬੀ ਖਿੱਤੇ ਦੇ ਲੋਕ ਮਿਲ ਜਾਂਦੇ ਨੇ, ਗੁਰੂ ਘਰ ਮਿਲ ਜਾਂਦੇ ਨੇ। ਅਜਿਹੀ ਸਥਿਤੀ ਦੇ ਵਿੱਚ ਕੀ ਸਾਨੂੰ ਫਿਕਰਮੰਦ ਹੋਣਾ ਚਾਹੀਦਾ ਆਪਣੀ ਬੋਲੀ ਲਈ, ਆਪਣੀ ਭਾਸ਼ਾ ਲਈ, ਕਿ ਪੰਜਾਬੀ ਬੋਲੀ ਹੈ ਜਿਹੜੀ ਆ ਭਾਸ਼ਾ ਉਹ ਉਹਦਾ ਦਾਇਰਾ ਜਿਹੜਾ ਸੁੰਗੜਦਾ ਜਾ ਰਿਹਾ?
Harpreet Singh ਜੀ, ਕਿਉਂਕਿ ਅੱਜ ਦਾ ਦਿਨ ਸਾਡੇ ਸਾਰਿਆਂ ਲਈ ਮਾਣ ਵਾਲਾ ਵੀ ਹੈ ਕਿ ਅਸੀਂ ਬਹੁਤ ਸਥਾਨਾਂ 'ਤੇ ਕੌਮਾਂਤਰੀ ਮਾਂ ਬੋਲੀ ਦਿਵਸ ਮਨਾਉਂਦੇ ਹੋਏ ਆਪਣੀ ਭਾਸ਼ਾ ਦੀ ਗੱਲ ਕਰ ਰਹੇ ਹਾਂ।
ਜੀ ਜੀ ਜੀ।
ਹਰ ਵਿਚਾਰ ਦੇ ਵੈਸੇ ਤਾਂ ਦੋ ਪੱਖ ਹੁੰਦੇ ਆ। ਇੱਕ ਤਾਂ ਇਹ ਹੈ ਕਿ ਅਸੀਂ ਪੰਜਾਬੀ ਲੋਕ ਇੱਕ ਸੌ ਸੱਠ ਦੇਸ਼ਾਂ ਤੱਕ ਸਾਡਾ ਪਸਾਰਾ ਹੈ, ਉੱਥੇ ਪੰਜਾਬੀ ਬੋਲੀ ਵੀ ਜਾਂਦੀ ਹੈ, ਬੋਰਡ ਵੀ ਮਿਲ ਜਾਂਦੇ ਹੈ, ਗੁਰਦੁਆਰਾ ਸਾਹਿਬਾਨ ਵਿੱਚ Gurmukhi ਦਾ ਗਿਆਨ ਵੀ ਦਿੱਤਾ ਜਾਂਦਾ ਹੈ।
ਹੂੰ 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 ਹੂੰ
ਪਰ ਫਿਰ ਵੀ ਜਿਹੜਾ ਦੂਜਾ ਪੱਖ ਹੈ ਕਿ ਜੇ ਅਸੀਂ ਇਹਦੇ ਬਾਰੇ ਚਿੰਤਨ ਤੇ ਚੇਤਨਾ ਛੱਡ ਦਈਏ, ਜੇ ਅਗਲੀਆਂ ਪੀੜ੍ਹੀਆਂ ਤੱਕ ਇਹ ਜਿਉਂਦੀ ਨਾ ਰਹੇ, ਜਾਂ ਸਾਡੇ ਇਹਨੂੰ ਰੁਜ਼ਗਾਰ ਦੀ ਭਾਸ਼ਾ ਬਣਾਉਣਾ ਤੇ ਸਰਕਾਰਾਂ ਦਾ ਕੰਮ ਹੁੰਦਾ, ਪਰ ਬਹੁਤ ਕਾਰਜ ਸਾਡੇ ਆਵਾਮ ਦੇ ਹਿੱਸੇ ਵੀ ਹੁੰਦਾ, ਲੋਕਾਂ ਦੇ ਹਿੱਸੇ ਵੀ ਹੁੰਦਾ।
ਜੀ ਹੂੰ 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 ਜੀ।
ਕਿਉਂਕਿ ਅਸੀਂ ਮਾਂ ਮਾਂ ਦੇ ਪਿਆਰ ਬਾਰੇ ਮਤਲਬ ਬੱਚਿਆਂ ਨੂੰ ਸਿਖਾਉਂਦੇ ਥੋੜ੍ਹਾ, ਮਾਂ ਨੂੰ ਪਿਆਰ ਕਰਦੇ ਆ, ਹਰ ਬੱਚਾ ਆਪਣੀ ਮਾਂ ਨੂੰ ਪਿਆਰ ਕਰਦਾ।
ਹੂੰ ਹੂੰ ਹੂੰ
ਪਰ ਜਦੋਂ ਮਾਂ ਬੋਲੀ ਦੀ ਗੱਲ ਆਉਂਦੀ ਹੈ,
ਜੀ,
ਉਦੋਂ ਇੰਝ ਲੱਗਦਾ ਵੀ ਉਹਨੂੰ ਕੋਈ ਆ ਕੇ ਦੱਸੇ ਕਿ ਇਹ ਤੇਰੀ ਮਾਤ ਭਾਸ਼ਾ ਤੇ ਇਹਨੂੰ ਪਿਆਰ ਕਰਨਾ।
ਹਾਂ ਹੂੰ
ਇਹ ਠੀਕ ਹੈ, ਯੂਨੈਸਕੋ ਦੀ ਰਿਪੋਰਟ ਵੀ ਸੀ ਕਿ ਜਿਹੜੀਆਂ ਬਹੁਤ ਸਾਰੀਆਂ ਭਾਸ਼ਾਵਾਂ ਜਿਹੜੀਆਂ ਉਹ ਖਤਮ ਹੋ ਰਹੀਆਂ, ਕਿਉਂਕਿ ਉਹਨੂੰ ਬੋਲਣ ਵਾਲੇ, ਉਹਨੂੰ ਪਿਆਰ ਕਰਨ ਵਾਲੇ ਹੋਰਨਾਂ ਭਾਸ਼ਾਵਾਂ ਵਿੱਚ ਚਲੇ ਗਏ ਨੇ, ਉਹਨਾਂ ਨੇ ਉਹਦਾ ਮੋਹ ਤਿਆਗ ਦਿੱਤਾ ਹੈ।
ਹੂੰ ਹੂੰ
ਤੇ ਜਿਹਦਾ ਤੁਸੀਂ ਨਾਂ ਲੈਣਾ ਛੱਡ ਦਿਓ, ਬੋਲਣਾ ਛੱਡ ਦਿਓ, ਉਹਨੇ ਤੁਹਾਡੀ ਰਸਨਾ ਤੋਂ, ਤੁਹਾਡੀ ਸੋਚ ਵਿੱਚੋਂ, ਤੁਹਾਡੇ ਆਲੇ ਦੁਆਲੇ ਚੋਂ ਖਤਮ ਹੋ ਜਾਣਾ ਹੁੰਦਾ।
ਹੂੰ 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 ਹੂੰ
ਇਸ ਲਈ ਇਹ ਅੱਜ ਦਾ ਦਿਨ ਦੋਨੋਂ ਪੱਖ ਹੈ ਕਿ ਇਹਦੇ ਬਾਰੇ ਚਿੰਤਨ ਕਰਨਾ ਇਸ ਲਈ ਜ਼ਰੂਰੀ ਹੈ ਕਿ ਸਾਡੇ Punjab ਵਿੱਚ ਹੀ ਪੰਜਾਬੀ ਕਮਜ਼ੋਰ ਹੋ ਰਹੀ ਹੈ।
ਹੂੰ ਹੂੰ
ਲੋਕਾਂ ਦਾ ਪੜ੍ਹਨ ਦਾ ਰੁਝਾਨ ਘੱਟ ਗਿਆ, ਅਖਬਾਰਾਂ ਮੈਗਜ਼ੀਨਾਂ ਲਈ ਵੇਖ ਲਓ, ਪੁਸਤਕਾਂ ਲਈ ਦੇਖ ਲਓ।
ਹੂੰ ਜੀ ਜੀ
ਮਤਲਬ ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਵੀ ਜਿਸ ਸੂਬੇ ਵਿੱਚ ਪੈਂਤੀ ਹਜ਼ਾਰ ਕਰੋੜ ਦੀ ਲੋਕ ਸ਼ਰਾਬ ਪੀ ਜਾਂਦੇ ਆ, ਤੇ ਉਸ ਸੂਬੇ ਵਿੱਚ ਪੈਂਤੀ ਲੱਖ ਦੀਆਂ ਵੀ ਕਿਤਾਬਾਂ ਨਹੀਂ ਵਿਕਦੀਆਂ ਕਈ ਵਾਰੀ।
ਹੂੰ ਹੂੰ ਨਹੀਂ ਵਿਕਦੀਆਂ, ਬਿਲਕੁਲ ਠੀਕ ਗੱਲ। ਹੂੰ
ਮਤਲਬ ਲੋਕਾਂ ਦੇ ਸੁਭਾਅ ਤਾਂ ਬਦਲਣੇ ਚਾਹੀਦੇ ਆ ਤੇ ਲੋਕਾਂ ਨੂੰ ਪਿਆਰ ਕਰਨਾ ਚਾਹੀਦਾ।
ਹੂੰ ਅੱਛਾ ਗੋਗਿਆਣੀ ਸਾਹਿਬ, ਇੱਕ ਗੱਲ ਹੋਰ ਦੱਸਿਓ ਮੈਨੂੰ, ਮੈਂ ਮੈਂ ਇੱਕ ਸਵਾਲ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਭਾਸ਼ਾ ਪੜ੍ਹਨ ਤੇ ਸੁਣਨ ਵਾਲੇ ਮਿਲ ਜਾਂਦੇ ਨੇ, ਕੀ ਤੁਹਾਨੂੰ ਲੱਗਦਾ ਕਿ ਖਾਸ ਤੌਰ ਤੇ ਮੈਂ ਕੁਝ ਐਗਜ਼ਾਮਪਲ ਤੁਹਾਡੇ ਸਾਹਮਣੇ ਰੱਖਾਂਗਾ, ਮਹਾਰਾਸ਼ਟਰ ਦੀ ਗੱਲ ਰੱਖਦਾ, ਦੱਖਣ ਦੇ ਕੁਝ ਸੂਬਿਆਂ ਦੀ ਗੱਲ ਰੱਖਦਾ, ਜਿੰਨੀ ਜਿਸ ਤਰੀਕੇ ਦੇ ਨਾਲ ਉਹ ਆਪਣੀ ਭਾਸ਼ਾ ਨੂੰ ਪਿਆਰ ਕਰਦੇ ਨੇ, ਲਾਗੂ ਕਰਨ ਦੀ ਗੱਲ ਕਰਦੇ ਨੇ, ਜਾਂ ਚਲੋ ਇੱਕ ਹੋਰ ਵਰਡ ਵਰਤ ਲੈਂਦੇ ਆ, ਜਿਸ ਕੱਟੜਤਾ ਦੇ ਨਾਲ ਉਹ ਆਪਣੀ ਭਾਸ਼ਾ ਨੂੰ ਪ੍ਰਮੋਟ ਕਰਦੇ ਨੇ, ਉਹ ਠੀਕ ਹੈ?
ਇਸ ਕਰਕੇ ਹਾਂਜੀ,
ਉਹ ਉਸ ਤਰ੍ਹਾਂ ਦੀ ਕੱਟੜਤਾ ਜਾਂ ਉਸ ਤਰ੍ਹਾਂ ਦਾ ਪਿਆਰ Punjab ਦੇ ਵਿੱਚ ਮਿਸਿੰਗ ਹੈ?
ਵੈਸੇ ਤਾਂ ਜਿੰਨਾ ਚਿਰ ਤੱਕ ਸਮਰਪਿਤ ਭਾਵਨਾ ਨਾ ਹੋਵੇ, ਓਨਾ ਚਿਰ ਤੱਕ ਕੋਈ ਵੀ ਚੀਜ਼ ਬਰਕਰਾਰ ਨਹੀਂ ਰਹਿੰਦੀ, ਕਾਇਮ ਨਹੀਂ ਰਹਿੰਦੀ। ਜਿਵੇਂ ਉਹ ਜਰਮਨ ਵਾਲੇ, ਜਾਪਾਨ ਵਾਲੇ, ਚੀਨ ਵਾਲੇ ਆਪਣੀ ਮਾਤ ਭਾਸ਼ਾ ਦੇ ਉੱਤੇ ਹੀ ਉਹਨਾਂ ਦਾ ਸਾਰਾ ਰੁਜ਼ਗਾਰ ਖੜਾ ਹੋਇਆ, ਉਹਨਾਂ ਦੇ ਦੁਕਾਨਾਂ ਦੇ ਬੋਰਡ, ਉਹਨਾਂ ਦੀ ਬੋਲਚਾਲ, ਉਹ ਉਹਨੂੰ ਪਹਿਲ ਦਿੰਦੇ ਨੇ, ਜਾਂ ਸਾਡੇ ਆਪਣੀਆਂ ਸਟੇਟਾਂ ਦੇ ਇਸ ਤਰ੍ਹਾਂ ਲੋਕ ਪਹਿਲ ਦਿੰਦੇ ਨੇ। ਸਾਡੀ ਇੱਕ ਤਰਾਸਦੀ ਇਹ ਆ ਕਿ ਸਾਡੀ ਵਿੱਦਿਆ ਵੀ ਕਿਉਂਕਿ ਤਿੰਨ ਭਾਸ਼ੀ ਫਾਰਮੂਲਾ ਹੈ ਉਹ ਤਿੰਨ ਭਾਸ਼ੀ ਫਾਰਮੂਲੇ ਦੇ ਵਿੱਚ ਕਈ ਵਾਰੀ ਸਾਡਾ ਜਿਹੜਾ ਵਰਗ ਹੈ ਉਹ ਕਿਸੇ ਭਾਸ਼ਾ ਵਿੱਚ ਵੀ ਮਾਹਰ ਨਹੀਂ ਬਣਦਾ, ਕਿਉਂਕਿ ਉਹਨੂੰ ਖੰਡਿਤ ਕੀਤਾ ਜਾਂਦਾ।
ਜੀ, ਹੂੰ
ਫਿਰ ਕਿਉਂਕਿ ਇੱਥੇ ਬਹੁ ਗਿਣਤੀ ਵਿਦਿਆਰਥੀਆਂ ਦੀ ਅੰਗਰੇਜ਼ੀ ਵਿੱਚੋਂ ਹੀ ਕੰਪਾਰਟਮੈਂਟ ਆਉਂਦੀ ਸੀ।
ਹੂੰ
ਉਹਦਾ ਕਾਰਨ ਇਹ ਸੀਗਾ ਕਿ ਸਾਡੇ ਜਿਹੜਾ ਅੰਗਰੇਜ਼ੀ ਦਾ ਟੀਚਰ ਹੀ ਨਹੀਂ ਭਰਤੀ ਹੋਇਆ ਦੋ ਹਜ਼ਾਰ ਈਸਵੀ ਤੱਕ। ਮਤਲਬ ਜਿਹੜਾ ਸੋਸ਼ਲ ਸਟੱਡੀ ਮਾਸਟਰ ਹੈ ਉਹ ਸਾਨੂੰ ਐਜੂਕੇਸ਼ਨ ਦੇ ਰਿਹਾ ਸੀ, ਜਿਹਦੇ ਕੋਲ ਨਾ ਟੀਚਿੰਗ ਆਫ ਇੰਗਲਿਸ਼ ਸੀਗਾ, ਨਾ ਉਹਦੇ ਕੋਲ ਇਲੈਕਟਿਵ ਇੰਗਲਿਸ਼ ਸੀਗਾ।
ਹੂੰ
ਜਦੋਂ ਸਾਡੇ ਬੱਚੇ ਇੰਗਲਿਸ਼ ਚੋਂ ਕਮਜ਼ੋਰ ਹੋਏ ਤਾਂ ਅੰਗਰੇਜ਼ੀ ਸਕੂਲ ਪ੍ਰਚਲਿਤ ਹੋਣੇ ਸੀ, ਤੇ ਅੰਗਰੇਜ਼ੀ ਸਕੂਲਾਂ ਨੇ ਪੰਜਾਬੀ ਨਾਲ ਵਿਤਕਰਾ ਕਰਨਾ ਸ਼ੁਰੂ ਕਰ ਦਿੱਤਾ। ਜਿਵੇਂ ਆਪ ਜੀ ਨੇ ਕਿਹਾ ਕਿ ਕਹਿੰਦੇ ਜਾਂ ਹਿੰਦੀ ਬੋਲੋ ਜਾਂ ਅੰਗਰੇਜ਼ੀ ਬੋਲੋ।
ਹੂੰ
ਉਹ ਇੱਕ ਪਾੜੇ ਦੇ ਵਿੱਚੋਂ ਭਾਸ਼ਾ ਨੂੰ ਨੁਕਸਾਨ ਹੋਇਆ। ਵੇਖੋ, ਸਾਡੇ ਦਾਦੇ ਬਾਬੇ ਗੁਰਦੁਆਰਿਆਂ ਵਿੱਚ ਹੀ Gurmukhi ਸਿੱਖ ਕੇ, ਭਾਵੇਂ ਉਹ ਗੁਰਦੁਆਰੇ ਭਾਈ ਜੀ ਉਹ ਮਿੱਟੀ ਖਿਲਾਰ ਕੇ ਹੀ ਉਹਦੇ ਤੇ Gurmukhi ਦਾ ਗਿਆਨ ਦਿੰਦੇ ਸੀਗੇ।
ਬਿਲਕੁਲ।
ਪਰ ਉਹ ਕਿੱਸੇ, ਸਾਹਿਤ, ਨਾਵਲ, ਵਾਰਾਂ, ਕਵੀਸ਼ਰੀ, ਪਾਠ, ਨਿਤਨੇਮ ਸਭ ਕੁਝ ਕਰ ਲੈਂਦੇ ਸੀ।
ਬਿਲਕੁਲ ਠੀਕ।
ਜਦੋਂ ਕਿ ਉਹਨਾਂ ਦੀ ਸੰਸਾਰੀ ਦੂਜੀ ਸਕੂਲੀ ਕਾਲਜੀ ਵਿੱਦਿਆ ਨਹੀਂ ਸੀ, ਪਰ ਉਹਨਾਂ 'ਚ ਇੱਕ ਮੋਹ ਦੀ ਤੰਦ ਸੀ ਵੀ ਇਹ ਸਾਡੀ ਮਾਤ ਭਾਸ਼ਾ ਹੈ, ਗੁਰੂ ਦੀ ਭਾਸ਼ਾ ਹੈ, ਇਹ Gurmukhi ਹੈ, ਇਹ ਸਾਡੇ ਘਰਾਂ 'ਚ ਰਹਿਣੀ ਚਾਹੀਦੀ ਹੈ।
ਹੂੰ ਹੂੰ
ਜਾਂ ਜਿਵੇਂ ਰਣਜੀਤ ਸਿੰਘ ਮਹਾਰਾਜਾ ਦੇ ਕਾਲ ਵਿੱਚ ਜਿਹੜੇ ਉਹ ਕਾਇਦੇ ਘਰ ਘਰ ਦਿੱਤੇ ਗਏ ਕਿ ਇਹ ਤੁਹਾਡੇ ਭਾਈ ਜੀਵਨ ਦਾ ਹਿੱਸਾ ਨੇ, ਉਹ ਜਿਹੜਾ ਗੈਪ ਪੀਰੀਅਡ ਅੱਜ ਸਾਡੀ ਸਥਿਤੀ 'ਚ ਆ ਗਿਆ, ਉਹ ਸਾਡਾ ਨੁਕਸਾਨ ਤੇ ਉਹਨੇ ਕਰਨਾ ਸੀ, ਨੁਕਸਾਨ ਹੋ ਵੀ ਰਿਹਾ।
ਹੂੰ ਹੂੰ ਹੋ ਵੀ ਗਿਆ। ਗੋਗੀ ਸਾਹਿਬ, ਇੱਕ ਹੋਰ ਗੱਲ ਮੈਂ ਕਿਤੇ ਪੜ੍ਹਿਆ ਵੀ ਸੀਗਾ, ਕਹਿੰਦੇ ਜਦੋਂ ਤੁਸੀਂ ਕਿਸੇ ਵੀ ਜ਼ਬਾਨ ਨੂੰ ਰੁਜ਼ਗਾਰ ਦੀ ਜ਼ਬਾਨ ਬਣਾ ਦਿਓ, ਕਿੱਤੇ ਦੀ ਜ਼ਬਾਨ ਬਣਾ ਦਿਓ, ਤਾਂ ਉਹ ਜ਼ਬਾਨ ਕਦੇ ਖਤਮ ਨਹੀਂ ਹੁੰਦੀ, ਉਹ ਭਾਸ਼ਾ ਕਦੇ ਖਤਮ ਨਹੀਂ ਹੁੰਦੀ। ਅੱਜ Punjab ਦੇ ਵਿੱਚ ਬਹੁਤ ਸਾਰੇ ਅਜਿਹੇ ਦਫ਼ਤਰ ਨੇ, ਅਜਿਹੇ ਸੰਸਥਾਵਾਂ ਨੇ ਜਿਹੜੀਆਂ ਸਿਰਫ ਅੰਗਰੇਜ਼ੀ ਦੇ ਸਹਾਰੇ ਚੱਲ ਰਹੀਆਂ ਨੇ ਜਾਂ ਹਿੰਦੀ ਦੇ ਸਹਾਰੇ ਚੱਲ ਰਹੀਆਂ ਨੇ। ਤੁਹਾਨੂੰ ਵੀ ਇਹ, ਤੁਸੀਂ ਇਸ ਗੱਲ ਨਾਲ ਇਤਫਾਕ ਰੱਖਦੇ ਹੋ ਕਿ ਜੇਕਰ ਰੁਜ਼ਗਾਰ ਜਾਂ ਕਿੱਤੇ ਦੀ ਭਾਸ਼ਾ ਕਿਸੇ ਦੀ ਬਣਾ ਦਿੱਤੀ ਜਾਵੇ ਤਾਂ ਉਹ ਭਾਸ਼ਾ ਜਲਦੀ ਜਲਦੀ ਖਤਮ ਨਹੀਂ ਹੁੰਦੀ ਫਿਰ?
ਬਿਲਕੁਲ। ਦੇਖੋ, ਜਿਹੜੇ ਸਾਡੇ ਨਾ ਦੂਸਰੀਆਂ ਸਟੇਟਾਂ ਤੋਂ ਆ ਕੇ ਮਤਲਬ ਪੜ੍ਹੇ ਲਿਖੇ ਲੋਕਾਂ ਨੇ ਰੁਜ਼ਗਾਰ ਜਦੋਂ ਲੱਭਿਆ, ਤੇ ਸਾਡੇ Punjab 'ਚ ਹੈ ਕਿ ਦਸਵੀਂ ਤੱਕ ਪੰਜਾਬੀ ਕੰਪਲਸਰੀ ਹੈ, ਉਹ ਦੂਜੀਆਂ ਸਟੇਟਾਂ ਦੇ ਹੁੰਦੇ ਹੋਏ ਕੇ ਵੀ ਸਾਡੇ Punjab 'ਚ ਆ ਕੇ ਦਸਵੀਂ ਦਾ ਪੰਜਾਬੀ ਦਾ ਪੇਪਰ ਪਾਸ ਕਰਦੇ ਆ।
ਹੂੰ
ਬਿਲਕੁਲ ਸਹੀ ਹੈ।
ਜੇ ਇੱਥੇ ਰੁਜ਼ਗਾਰ ਦੀ ਭਾਸ਼ਾ ਹੋਵੇ, ਵੇਖੋ ਭਾਵੇਂ ਰਾਜ ਭਾਸ਼ਾ ਐਕਟ ਲਛਮਣ ਸਿੰਘ ਗਿੱਲ ਦੀ ਵਜ਼ਾਰਤ ਵੇਲੇ ਵੀ ਬਣਿਆ, ਬਾਦਲ ਸਾਹਿਬ ਵੇਲੇ ਵੀ ਲਾਗੂ ਹੋਇਆ, ਸਜ਼ਾ ਕੋਈ ਨਹੀਂ ਸੀ। ਸਜ਼ਾ ਨਾ ਹੋਣੇ ਕਈ ਵਾਰੀ ਜਿਹੜੀ ਉੱਪਰਲੀ ਅਫਸਰਸ਼ਾਹੀ ਹੁੰਦੀ ਆ ਤੇ ਜਾਂ ਸਾਡਾ ਜਿਹੜਾ ਇੱਕ ਨਾ Punjab ਦਾ ਕਹਿ ਲਓ ਵੀ ਇਹੋ ਜਿਹਾ ਔਰਾ ਬਣ ਗਿਆ ਵੀ ਪਤਾ ਨਹੀਂ ਜਿਹੜਾ ਅੰਗਰੇਜ਼ੀ ਬੋਲਦਾ ਹੁੰਦਾ ਉਹ ਜ਼ਿਆਦਾ ਸਿਆਣਾ ਹੁੰਦਾ ਜਾਂ ਉਹ ਵੱਡਾ ਹੁੰਦਾ, ਇਹ ਵੀ ਸਾਡੀ ਇੱਕ ਫੈਸ਼ਨ ਦਾ ਹਿੱਸਾ ਬਣ ਗਿਆ। ਤੇ ਇਸ ਫੈਸ਼ਨ ਪ੍ਰਸਤੀ ਨੇ ਮਤਲਬ ਪੰਜਾਬੀ ਨੂੰ ਪਾਸੇ ਕੀਤਾ। ਨਹੀਂ ਤੇ ਸਾਡੇ ਜਦੋਂ ਦਫ਼ਤਰ ਦੀ ਭਾਸ਼ਾ ਹੋਵੇ, ਸਾਡੇ ਰੁਜ਼ਗਾਰ ਦੀ ਭਾਸ਼ਾ ਹੋਵੇ, ਤੇ ਅਸੀਂ ਚਾਅ ਨਾਲ ਉਸ ਮੁਕਾਬਲੇ ਦੇ ਪ੍ਰਤੀ ਸੁਹਿਰਦ ਹੋਵਾਂਗੇ। ਹੁਣ ਅਸੀਂ ਰੁਜ਼ਗਾਰ ਦੀ ਭਾਸ਼ਾ ਦੇਸ਼ ਵਿਦੇਸ਼ ਤੱਕ ਸਾਡੀ ਹੋਰ ਹੈ ਤੇ ਘਰਾਂ ਦੀ ਭਾਸ਼ਾ ਹੋਰ ਹੈ, ਤੇ ਕੁਦਰਤੀ ਇਹਦੇ 'ਚ ਗਿਰਾਵਟ ਵੀ ਆਉਣੀ ਹੁੰਦੀ, ਕਮੀਆਂ ਵੀ ਆਉਣੀ ਹੁੰਦੀਆਂ।
ਗੋਗਿਆਣੀ ਸਾਹਿਬ, ਇਸ
ਔਰ ਇਹਦੇ ਲਈ ਮੈਂ ਇੱਕ ਐਗਜ਼ਾਮਪਲ ਦਿੰਦਾ ਹੁੰਦਾ।
ਹਾਂ ਹਾਂ, ਪਲੀਜ਼ ਤੁਸੀਂ ਐਗਜ਼ਾਮਪਲ ਦਿਓ, ਫਿਰ ਮੈਂ ਗੱਲ ਕਰਦਾ।
ਅਠਾਰਾਂ ਸੌ ਅਠਾਰਾਂ ਸੌ ਤਰਵੰਜਾ ਵਿੱਚ ਜਦੋਂ ਮਹਾਰਾਜਾ ਦਲੀਪ ਸਿੰਘ ਨੇ ਸਿੱਖੀ ਤਿਆਗ ਕੇ ਦੂਜਾ ਧਰਮ ਧਾਰਨ ਕਰ ਲਿਆ, ਤੇ ਸਾਡੇ ਪੁਰਖਿਆਂ ਨੇ ਕਿਹਾ ਭਾਈ ਉਹਨੇ ਦੂਜੇ ਧਰਮ 'ਚ ਜਾਣਾ ਹੀ ਸੀ ਕਿਉਂਕਿ ਉਹ ਤਿੰਨ ਮਾਵਾਂ ਤੋਂ ਦੂਰ ਸੀ।
ਹੂੰ
ਮਨੁੱਖ ਦੀ ਸ਼ਖਸੀਅਤ ਘੜਦੀਆਂ ਨੇ ਤਿੰਨ ਮਾਵਾਂ, ਮਾਂ ਧਰਤੀ, ਮਾਂ ਜਨਨੀ, ਮਾਂ ਬੋਲੀ।
ਬੋਲੀ, ਯੈਸ।
ਕਹਿੰਦੇ ਉਹ ਮਾਂ ਧਰਤੀ ਤੋਂ ਦੂਰ ਸੀ, ਨਾ ਇੱਥੋਂ ਦਾ ਉਹਦੇ ਕੋਲੇ ਸੱਭਿਆਚਾਰ ਸੀ, ਨਾ ਭਾਸ਼ਾ ਸੀ, ਨਾ ਮਿੱਟੀ ਦਾ ਮੋਹ ਸੀ, ਨਾ ਉਹਦੇ ਕੋਲ ਯਾਦ ਸ਼ਕਤੀ ਇਹ ਰਹਿ ਗਈ ਮੈਂ ਉਸ ਮਿੱਟੀ ਦਾ ਜਾਇਆ। ਦੂਜਾ ਆ ਗਿਆ ਮਾਂ ਜਨਨੀ, ਮਾਂ ਜਨਨੀ ਤੋਂ ਉਹਨੂੰ ਦੂਰ ਰੱਖਿਆ ਗਿਆ, ਮਾਂ ਜਨਨੀ ਉੱਤੇ ਪ੍ਰਭਾਵ ਨਾ ਪਾ ਸਕੀ। ਤੀਜਾ ਹੈ ਮਾਂ ਬੋਲੀ। ਹੁਣ ਜਿਸ ਧਰਤੀ ਤੇ ਉਹ ਜਿਹੜੀ ਬੋਲੀ ਬੋਲ ਰਿਹਾ ਸੀ ਜਾਂ ਉਹਦੇ ਆਲੇ ਦੁਆਲੇ ਜਿਹੜੀ ਬੋਲੀ ਦਾ ਪਸਾਰਾ ਸੀ, ਉਹੀ ਉਹਦਾ ਧਾਰਮਿਕ ਪ੍ਰਭਾਵ ਉਹਦੇ ਮਨ ਤੇ ਬਣ ਗਿਆ, ਉਹੀ ਉਹਦੇ ਆਲੇ ਦੁਆਲੇ ਦਾ, ਉਹੀ ਉਹਦੀ ਚਾਰ ਚਫੇਰੇ ਰਾਜ ਸੱਤਾ ਦਾ ਪ੍ਰਭਾਵ ਬਣ ਗਿਆ। ਉਹ ਆਪਣਾ ਧਰਮ ਤਿਆਗ ਕੇ ਕ੍ਰਿਸਚਨ ਬਣ ਗਿਆ। ਹੁਣ ਇਹ ਮਨੁੱਖ ਦੀ ਸਰਵਪੱਖੀ ਸ਼ਖਸੀਅਤ ਵਾਸਤੇ ਇਹ ਜਿਹੜੀਆਂ ਤਿੰਨ ਮਾਵਾਂ ਦਾ ਯੋਗਦਾਨ ਆ ਨਾ, ਵੀ ਇਹ ਮਾਂ ਧਰਤੀ, ਮਾਂ ਜਨਨੀ, ਮਾਂ ਬੋਲੀ, ਇਹਨਾਂ ਦਾ ਸੁਮੇਲ ਹੀ ਮਨੁੱਖ ਦਾ ਸਰਵਪੱਖੀ ਵਿਕਾਸ ਕਰਦਾ। ਜਦੋਂ ਮਾਂ ਧਰਤੀ ਸਾਡੀ Punjab ਹੋਵੇ ਤੇ ਅਸੀਂ ਜਿਹੜੀ ਆ ਬੋਲੀ ਹੈ ਉਹ ਕੋਈ ਹੋਰ ਬੋਲੀਏ, ਤੇ ਫਿਰ ਕਊਆ ਚਲਾ ਹੰਸ ਕੀ ਚਾਲ, ਆਪਣੀ ਚਾਲ ਗਵਾ ਬੈਠਾ, ਨਾ ਤਾਂ ਉਹ ਅੰਗਰੇਜ਼ੀ 'ਚ ਹੀ ਪੂਰਾ ਹੋਇਆ, ਨਾ ਉਹ ਪੰਜਾਬੀ 'ਚੋਂ ਫੇਲ ਹੋ ਗਿਆ।
ਇਹਦੇ ਵਿੱਚ ਪਰਿਵਾਰਾਂ ਦਾ ਕਿੰਨਾ ਕੁ ਰੋਲ ਤੁਸੀਂ ਮੰਨਦੇ ਹੋ? ਕਿਉਂਕਿ ਇੱਕ ਅਧਿਐਨ ਦੇ ਮੁਤਾਬਕ ਇੱਕ ਸਰਵੇ ਹੋਇਆ, ਉਸ ਸਰਵੇ ਦੇ ਵਿੱਚ ਇਹ ਕਿਹਾ ਗਿਆ ਕਿ ਬਹੁਤ ਸਾਰੇ ਪੰਜਾਬੀ ਪਰਿਵਾਰ ਹੁਣ ਪੰਜਾਬੀ ਭਾਸ਼ਾ ਦੀ ਜਗ੍ਹਾ ਹਿੰਦੀ ਜਾਂ ਅੰਗਰੇਜ਼ੀ ਨੂੰ ਪਹਿਲ ਜ਼ਿਆਦਾ ਦਿੰਦੇ ਨੇ।
ਇਹ ਵੀ ਬਿਲਕੁਲ ਸਹੀ ਆ ਕਿ ਬਹੁਤ ਸਾਰੇ ਸਕੂਲਾਂ ਤੋਂ ਲੈ ਕੇ ਪਰਿਵਾਰਾਂ ਤੱਕ ਉਹ ਇਹ ਸਮਝਦੇ ਆ ਵੀ ਜਿਹੜੀ ਹਿੰਦੀ ਤੇ ਅੰਗਰੇਜ਼ੀ ਬੋਲ ਕੇ ਹੀ ਸਾਡਾ ਇੱਕ ਸਟੇਟਸ ਆ ਜਾਂ ਸਾਡਾ ਇੱਕ ਮਿਆਰ ਸਥਾਪਿਤ ਹੋ ਗਿਆ। ਪਰ ਮੈਂ ਫਿਰ ਕਹਿੰਦਾ ਕਿ ਜੇ ਸੰਸਕਾਰਾਂ ਵਿੱਚ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਭ੍ਰਮਣ ਕਰਕੇ ਭਾਰਤੀਆਂ ਨੂੰ ਕਿਹਾ ਸੀ ਨਾ, ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ, ਜਾਂ ਖੱਤਰੀਆਂ ਤਾਂ ਧਰਮ ਛੋਡਿਆ ਮਲੇਸ਼ ਭਾਖਿਆ ਗਈ, ਕਿਉਂਕਿ ਜਦੋਂ ਗਿਆਰਾਂ ਸੌ ਬਾਨਵੇਂ ਵਿੱਚ ਇਸਲਾਮਿਕ ਰਾਜ ਆਇਆ ਤੇ ਰਾਜ ਭਾਸ਼ਾ ਫਾਰਸੀ ਬਣ ਗਈ।
ਜੀ।
ਇੱਥੋਂ ਦੇ ਲੋਕ ਜਿਹੜਾ ਵੀ ਰਾਜ ਸੱਤਾ ਤੇ ਕਾਬਜ ਹੁੰਦਾ ਉਹਦੀ ਭਾਸ਼ਾ ਕਬੂਲ ਕਰ ਲੈਂਦੇ ਸਨ।
ਹੂੰ।
ਸਤਿਗੁਰਾਂ ਨੇ ਇਸ ਪੱਖ ਨੂੰ ਲਿਆ ਕਿ ਜੇ ਤੁਹਾਡੀ ਕੋਈ ਆਪਣੀ ਭਾਸ਼ਾ ਨਹੀਂ, ਆਪਣਾ ਵਜੂਦ ਨਹੀਂ, ਆਪਣਾ ਖਾਣਾ ਪਹਿਰਾਣਾ ਤੁਹਾਡਾ ਆਪਣਾ ਨਹੀਂ ਰਹਿ ਗਿਆ, ਤੁਸੀਂ ਤੇ ਗੁਲਾਮ ਲੋਕ ਹੋ ਤੇ ਤੁਸੀਂ ਬਹੁਤਾ ਚਿਰ ਇਸ ਧਰਤੀ ਤੇ ਜਿਉ ਨਹੀਂ ਸਕੋਗੇ।
ਹੂੰ। ਹੂੰ।
ਤੁਹਾਡੀ ਅਣਖ ਨੂੰ ਤੁਹਾਡੀ ਭਾਸ਼ਾ ਜਿਉਂਦੀ ਰੱਖਦੀ ਹੈ, ਕਿਉਂਕਿ ਭਾਸ਼ਾ ਕੇਵਲ ਸ਼ਬਦਾਂ ਦਾ ਆਦਾਨ ਪ੍ਰਦਾਨ ਨਹੀਂ ਹੈ।
ਹੂੰ। ਹੂੰ।
ਭਾਸ਼ਾ ਇੱਕ ਰੂਹਾਨੀਅਤ ਹੈ, ਇੱਕ ਅਧਿਆਤਮਿਕਤਾ ਹੈ, ਇੱਕ ਤੁਹਾਡੀ ਚੜ੍ਹਦੀ ਕਲਾ ਹੈ, ਇੱਕ ਆਸ਼ਾਵਾਦ ਹੈ, ਇੱਕ ਤੁਹਾਡੀ ਬੌਧਿਕਤਾ ਦਾ ਵਿਕਾਸ ਹੈ।
ਬਿਲਕੁਲ ਠੀਕ। ਹੂੰ।
ਮਤਲਬ ਭਾਵੇਂ ਸਾਡੇ ਜਿੰਨੇ ਸਕਾਲਰ ਹੋਏ ਨੇ ਉਹ ਕਹਿੰਦੇ ਕਿ ਮੁੱਢਲੀ ਭਾਸ਼ਾ ਮਾਤ ਭਾਸ਼ਾ ਜਿਹੜੀ ਸੌਰੀ ਵਿੱਦਿਆ ਜਿਹੜੀ ਹੈ ਉਹ ਮਾਤ ਭਾਸ਼ਾ ਵਿੱਚ ਹੋਣੀ ਚਾਹੀਦੀ ਹੈ।
ਹੂੰ। ਹੂੰ। ਹਾਂ, ਉਹ ਮਾਤ ਭਾਸ਼ਾ 'ਚ ਹੋਣੀ ਚਾਹੀਦੀ।
ਜਿਹਨੂੰ ਮਾਤ ਭਾਸ਼ਾ ਆਉਂਦੀ ਉਹ ਸਾਰੀਆਂ ਭਾਸ਼ਾਵਾਂ ਸਿੱਖ ਸਕਦਾ। ਕਈ ਬੱਚੇ ਇਹੋ ਜਿਹੇ ਆ ਵੀ ਜੇ ਕਈ ਕਈ ਭਾਸ਼ਾਵਾਂ ਜਾਣਦੇ ਨੇ, ਮਤਲਬ ਉਹ ਉਰਦੂ ਵੀ ਸਿੱਖ ਲੈਂਦੇ।
ਬਿਲਕੁਲ ਠੀਕ। ਹੂੰ। ਸਿੱਖ ਲੈਂਦੇ ਨੇ, ਬਿਲਕੁਲ ਠੀਕ।
ਸਾਡੇ ਆਪਣੇ ਸੈਂਟਰ ਵਿੱਚ ਬੱਚੇ ਜਿਹੜੇ ਪਲੱਸ ਟੂ ਕਰਕੇ ਆਏ ਸੀ ਉਹ ਉਰਦੂ ਵੀ ਸਿੱਖ ਗਏ, ਫਾਰਸੀ ਵੀ ਸਿੱਖ ਗਏ,
ਹਾਂ ਹਾਂ ਹਾਂ। ਜਦ ਤੱਕ ਤੁਸੀਂ ਆਪਣੀ ਭਾਸ਼ਾ 'ਚ ਪਰਪੱਕ ਨਹੀਂ ਹੁੰਦੇ ਤਾਂ ਦੂਜੀਆਂ ਭਾਸ਼ਾਵਾਂ ਦੇ ਵਿੱਚ ਪਰਪੱਕਤਾ ਦੇ ਘੱਟ ਹੀ ਚਾਂਸ ਹੈ।
ਪਰ ਉਹਨਾਂ ਨੂੰ ਮਾਤ ਭਾਸ਼ਾ ਆਉਂਦੀ ਹੈ।
ਇੱਕ ਇੱਕ ਸਵਾਲ ਗੋਗਿਆਣੀ ਸਾਹਿਬ, ਅੱਜ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਮਿਊਜ਼ਿਕ ਦੀ ਗੱਲ ਹੁੰਦੀ ਹੈ, ਪੰਜਾਬੀ ਫਿਲਮਾਂ ਦੀ ਵੀ ਗੱਲ ਹੁੰਦੀ ਹੈ, ਪੰਜਾਬੀ ਸੀਰੀਜ਼ ਦੀ ਵੀ ਗੱਲ ਹੁੰਦੀ ਹੈ, ਫਿਰ ਤੁਹਾਨੂੰ ਲੱਗਦਾ ਕਿ ਇਹ ਜਿਹੜੀ ਪੰਜਾਬੀ ਗਾਣੇ ਜਾਂ ਜਿਹੜਾ ਵਿਰਸਾ, ਇਹ ਚੀਜ਼ਾਂ ਜਦੋਂ ਬਾਹਰ ਜਾ ਰਹੀਆਂ ਨੇ, ਇਹਦੇ ਨਾਲ ਵੀ ਭਾਸ਼ਾ ਪ੍ਰਭਾਵਿਤ ਹੁੰਦੀ ਹੈ, ਪ੍ਰਫੁੱਲਤ ਹੁੰਦੀ ਹੈ, ਘਟਦੀ ਹੈ, ਵੱਧਦੀ ਹੈ? ਕਿਉਂਕਿ ਇਹ ਨਿਰੋਲ ਪੰਜਾਬੀ ਤਾਂ ਹੈ ਨਹੀਂ, ਇਹਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਮਿਕਸ ਨੇ, ਇਹਦੇ ਵਿੱਚ ਅੰਗਰੇਜ਼ੀ ਭਾਸ਼ਾ ਵੀ ਮਿਕਸ ਹੈ, ਇਹਦੇ ਵਿੱਚ ਹਿੰਦੀ ਵੀ ਮਿਕਸ ਹੈ। ਸੋ ਤੁਹਾਨੂੰ ਕੀ ਲੱਗਦਾ ਕਿ ਇਹ ਇਹ ਜਿਹੜਾ ਚੱਲਨ ਹੈ ਇਹ ਪੰਜਾਬੀ ਭਾਸ਼ਾ ਦੇ ਨੈਗੇਟਿਵ ਹੈ ਜਾਂ ਪੋਜ਼ਿਟਿਵ ਹੈ?
ਇਹਦਾ ਇੱਕ ਪੱਖ ਤੇ ਇਹ ਹੁੰਦਾ ਵੀ ਚਲੋ ਵੈਸੇ ਤੇ ਜਦੋਂ ਪੰਜਾਬੀ ਗੀਤ ਸੰਗੀਤ ਪ੍ਰਚਲਿਤ ਹੋਇਆ, ਪਹਿਲੀ ਗੱਲ ਤਾਂ ਹੁਣ ਇਹ ਖਿਚੜੀ ਭਾਸ਼ਾ ਹੋ ਗਈ ਹੈ, ਇਹ 'ਚ ਹਿੰਦੀ ਅੰਗਰੇਜ਼ੀ ਬਹੁਤ ਕੁਝ ਮਿਕਸ ਕਰਕੇ ਲਿਖਿਆ ਜਾ ਰਿਹਾ।
ਹੂੰ। ਹਾਂ। ਹੂੰ।
ਦੂਜਾ ਜੇਕਰ ਕਹੀਏ ਵੀ ਪੰਜਾਬੀ ਗਾਣੇ ਤੇ ਲੋਕ ਨੱਚ ਰਹੇ, ਉਹ ਪੰਜਾਬੀ ਤੇ ਨਹੀਂ ਨੱਚ ਰਹੇ, ਉਹ ਰਿਦਮ ਤੇ ਨੱਚ ਰਹੇ ਆ, ਉਹ ਤਾਲ ਤੇ ਨੱਚ ਰਹੇ ਆ।
ਬੀਟ ਤੇ ਨੱਚ ਰਹੇ। ਹੂੰ।
ਇਹ ਠੀਕ ਹੈ, ਇਹਦਾ ਪੋਜ਼ੀਟਿਵ ਪੱਖ ਹੈ ਵੀ ਜੇ ਉੱਥੇ ਬਾਹਰ ਪੰਜਾਬੀ ਬੱਚਾ ਉਹ ਕੋਈ ਸਾਡੀ ਕਵਿਤਾ, ਗੀਤ, ਸ਼ਬਦ ਗੁਣ ਗਣਾਉਂਦਾ ਤੇ ਕੁਦਰਤੀ ਉਹਦੇ ਜ਼ਿਹਨ ਵਿੱਚ ਕੋਈ ਸਵਾਲ ਤੇ ਪੈਦਾ ਹੋਏਗਾ ਵੀ ਇਹ ਵੀ ਬਹੁਤ ਚੰਗੀ ਗੱਲ ਹੈ।
ਹੂੰ। ਹੂੰ।
ਪਰ ਇਹਦਾ ਬਹੁਤ ਵੱਡਾ ਕਹਿ ਲੈ ਵੀ ਉਹ ਪੱਖ ਨਹੀਂ ਹੁੰਦਾ ਵੀ ਉਹਨਾਂ ਨੂੰ ਇਹਦੇ ਬਾਰੇ ਭਾਸ਼ਾ ਬਾਰੇ ਗਿਆਨ ਹੋ ਜੇ ਜਾਂ ਉਹ ਭਾਸ਼ਾ ਨੂੰ ਪ੍ਰੇਮ ਕਰਨ ਲੱਗ ਪੈਣ। ਉਹ ਇੱਕ ਵਕਤੀ ਤੌਰ ਤੇ ਹੁੰਦਾ ਹੈ ਕਿ ਉਹ ਰਿਦਮ ਪ੍ਰਚਲਿਤ ਹੋ ਜਾਂਦਾ।
ਹੂੰ।
ਉਹ ਰਿਦਮ ਜਿਹਦਾ ਫਾਸਟ ਰਿਦਮ ਆ, ਉਹ ਭਾਵੇਂ ਕਿਸੇ ਵੀ ਭਾਸ਼ਾ ਦਾ ਹੋਵੇ, ਲੋਕਾਂ ਦੇ ਪੈਰ ਉੱਠ ਹੀ ਪੈਣੇ ਹੁੰਦੇ ਆ।
ਹੂੰ। ਹੂੰ।
ਪਰ ਚੰਗੀ ਗੱਲ ਆ ਜਿਹੜੇ ਕਾਰਜ ਕਰ ਰਹੇ ਉਹਨਾਂ ਨੂੰ ਆਸ਼ਾਵਾਦੀ ਤਰੀਕੇ ਨਾਲ ਹੀ ਲੈਣਾ ਚਾਹੀਦਾ ਵੀ ਜੇ ਉਹਨਾਂ ਦੇ ਇਹ ਸ਼ਬਦ ਦੁਨੀਆ ਦੇ ਕੋਨੇ-ਕੋਨੇ ਵਿੱਚ ਗਏ ਆ ਤੇ ਫੇਰ ਵੀ ਉਹ ਆਪਦਾ ਪ੍ਰਭਾਵ ਤੇ ਛੱਡਣਗੇ, ਐਸੀ ਗੱਲ ਨਹੀਂ ਹੈ।
ਹੂੰ। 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 ਹੂੰ।
ਪਰ ਜਿਹੜੀ ਮੂਲ ਗਿਆਨ ਹੁੰਦਾ ਕਿਸੇ ਭਾਸ਼ਾ ਦਾ, ਉਹ ਤਾਂ ਘੱਟੋ ਘੱਟ ਸਿੱਖਿਆ, ਬੋਲਿਆਂ, ਧਾਰਨ ਕੀਤਿਆਂ, ਮਨ 'ਚ ਪਿਆਰ ਕੀਤਿਆਂ ਹੀ ਆਉਂਦਾ।
ਯੈਸ, ਹੂੰ ਹੂੰ ਜ਼ਰੂਰੀ ਹੈ।
ਉਹ ਮੂਲ ਗਿਆਨ ਹੋਣਾ ਜ਼ਰੂਰੀ ਆ। ਜਿਹੜਾ ਅਧੂਰਾ ਗਿਆਨ ਆ ਉਹ ਵੀ ਕਈ ਵਾਰੀ ਉਹ ਉਹ ਭਾਸ਼ਾ ਤੋਂ ਬਹੁਤਾ ਫਿਰ ਬੰਦੇ ਨੂੰ ਦੂਰ ਲੈ ਜਾਂਦਾ।
ਹੂੰ ਗੋਗਿਆਣੀ ਸਾਹਿਬ, ਤੁਸੀਂ ਬਹੁਤ ਸਾਰੀਆਂ ਘਟਨਾਵਾਂ ਨਾ ਸੋਸ਼ਲ ਮੀਡੀਆ ਤੇ ਦੇਖਿਆ ਹੋਣੀਆਂ, ਖਾਸ ਤੌਰ ਤੇ ਮਹਾਰਾਸ਼ਟਰ ਦੇ ਵਿੱਚ, ਕਿ ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਟਾਰਗੇਟ ਕਰਦੀ ਹੈ ਜਿਹੜੇ ਕਿਸੇ ਹੋਰ ਸੂਬੇ ਤੋਂ ਆਏ ਹੁੰਦੇ ਨੇ, ਤੇ ਉਹ ਕਹਿੰਦੇ ਨੇ ਕਿ ਜੇ ਤੁਸੀਂ ਇਸ ਸੂਬੇ ਦੇ ਵਿੱਚ ਰਹਿਣਾ ਤਾਂ ਤੁਸੀਂ ਮਰਾਠੀ ਦੇ ਵਿੱਚ ਗੱਲ ਕਰੋ, ਤੁਹਾਨੂੰ ਮਰਾਠੀ ਆਣੀ ਬਹੁਤ ਜ਼ਰੂਰੀ ਹੈ। ਫਿਰ ਇਦਾਂ ਦੀਆਂ ਆਪਾਂ ਹੋਰ ਵੀ ਦੱਖਣ ਦੀਆਂ ਕਈ ਸਟੇਟਸ ਦੇਖਦੇ ਹਾਂ ਜਿੱਥੇ ਉਹਨਾਂ ਦੇ ਦੁਕਾਨਾਂ ਦੇ ਬਾਹਰ ਕਿਸੇ ਹੋਰ ਭਾਸ਼ਾ 'ਚ ਜੇ ਬੋਰਡ ਲੱਗੇ ਹੁੰਦੇ ਨੇ ਤਾਂ ਉਹ ਪੱਟ ਕੇ ਸੁੱਟ ਦਿੰਦੇ ਨੇ ਕਿ ਨਹੀਂ ਭਾਈ, ਸਾਡੀ ਮਾਤ ਭਾਸ਼ਾ 'ਚ ਲਿਖੋ ਜੇ ਤੁਸੀਂ ਇੱਥੇ ਰਹਿਣਾ। ਇਸ ਚੀਜ਼ ਨੂੰ ਤੁਸੀਂ ਸਹੀ ਸਮਝਦੇ ਹੋ ਜਾਂ ਗਲਤ ਸਮਝਦੇ
ਨਹੀਂ, ਮੈਂ ਇਸ ਨੂੰ ਤਾਂ ਬਿਲਕੁਲ ਗਲਤ ਸਮਝਦਾ, ਕਿਉਂਕਿ ਪਹਿਲਾ ਧਰਮ ਆ ਸਾਡਾ ਇਨਸਾਨੀਅਤ।
ਹੋ? ਹੂੰ ਹੂੰ ਹੂੰ
ਇਨਸਾਨ ਕੋਲੇ ਇਹ ਦੁਨੀ ਸੁਹਾਵਾ ਬਾਗ ਆ ਭਾਈ, ਅਨੇਕ ਤਰ੍ਹਾਂ ਦੇ ਫੁੱਲ ਖਿੜੇ ਹੋਏ ਨੇ।
ਹੂੰ
ਕਿਸੇ ਨੂੰ ਭਾਸ਼ਾ ਦੇ ਨਾਂ ਤੇ ਨਫ਼ਰਤ ਕਰਨੀ ਇਹ ਮਾੜੀ ਗੱਲ ਹੈ। ਧਰਮ ਦੇ ਨਾਂ ਤੇ, ਭਾਸ਼ਾ ਦੇ ਨਾਂ ਤੇ, ਰੰਗ ਦੇ ਨਾਂ ਤੇ, ਇਹ ਤਾਂ ਫਿਰ ਜਾਨਵਰਾਂ ਤੋਂ ਵੀ ਭੈੜਾ ਵਤੀਰਾ ਹੋ ਗਿਆ।
ਹੂੰ ਹੂੰ ਹੂੰ
ਮੈਂ ਸਮਝਦਾ ਇਹ ਤਾਂ ਨਹੀਂ।
ਹੂੰ ਹੂੰ
ਹਾਂ, ਅਸੀਂ ਪ੍ਰੇਰੀਏ, ਉਸ ਭਾਸ਼ਾ ਦਾ ਪਿਆਰ ਪੈਦਾ ਕਰੀਏ।
ਹੂੰ ਹੂੰ
ਇਹ ਤਾਂ ਫਿਰ ਜੇ ਵੱਖ-ਵੱਖ ਸਟੇਟਾਂ 'ਚ ਪੈਦਾ ਹੋ ਗਿਆ, ਇਹ ਤਾਂ ਬਹੁਤ ਖਤਰਨਾਕ ਉਹ ਰੁਝਾਨ ਹੋਏਗਾ ਜੇ ਇੱਕ ਨੂੰ ਵੇਖ ਕੇ ਚੱਲ ਪਿਆ।
ਹੂੰ ਬਿਲਕੁਲ।
ਇਹਨੂੰ ਤੇ ਨੱਪਣਾ ਚਾਹੀਦਾ, ਰੋਕਣਾ ਚਾਹੀਦਾ, ਪਾਲਿਸੀਆਂ ਬਣਨੀਆਂ ਚਾਹੀਦੀਆਂ ਵੀ ਇਹ ਤਾਂ ਮਾਨਵਤਾ ਦਾ ਧਰਮ ਨਹੀਂ ਹੈਗਾ।
ਹੂੰ
ਮਤਲਬ ਇਹ ਤਾਂ ਮਨੁੱਖਤਾ ਨੂੰ ਬੰਦਾ, ਜੀਵ ਜੰਤੂ ਕਿੰਨੀਆਂ ਬੋਲੀਆਂ ਬੋਲਦੇ ਨੇ ਤੇ ਕਦੀ ਮਤਲਬ ਕਾਂ ਚਿੜੀਆਂ ਨੂੰ ਇਸ ਲਈ ਤਾਂ ਨਹੀਂ ਮਾਰਦਾ ਵੀ ਤੁਹਾਡੀ ਚੀਂ ਚੀਂ ਹੋਰ ਆ, ਮੇਰੀ ਕਾਂ ਕਾਂ ਹੋਰ ਹੈ।
ਹੂੰ ਹੂੰ <laughs> ਠੀਕ ਹੈ।
ਇਹ ਤਾਂ ਆਦਾਨ ਪ੍ਰਦਾਨ ਹੈ। ਹਾਂ, ਆਪਾਂ ਪੰਜਾਬੀ ਬੰਦੇ ਨੂੰ ਪ੍ਰੇਰ ਸਕਦੇ ਹਾਂ, ਜਿਹੜਾ ਸਾਡਾ ਸਿੱਖ ਪੰਜਾਬੀ ਜਾਂ ਇੱਥੋਂ ਦਾ ਜਿੰਨਾ ਭਾਈਚਾਰਾ ਹੈ, ਵੀ ਇਹ ਭਾਸ਼ਾ ਪ੍ਰਤੀ ਪਿਆਰ ਪੈਦਾ ਹੋਵੇ, ਪਰ ਨਫ਼ਰਤ ਨਹੀਂ।
ਹਾਂ ਹੂੰ ਹੂੰ
ਭਾਸ਼ਾ ਦੇ ਨਾਂ ਤੇ ਨਫ਼ਰਤ ਹਮੇਸ਼ਾ ਖਤਰਨਾਕ ਹੈ, ਇਹ ਤਾਂ ਇੱਕ ਨਵੇਂ ਅੱਤਵਾਦ ਨੂੰ ਜਨਮ ਦੇਣ ਵਾਲੀ ਗੱਲ ਹੋ ਜਾਂਦੀ।
ਹੂੰ ਹੂੰ ਬਿਲਕੁਲ ਠੀਕ ਹੈ। ਗੋਗਿਆਣੀ ਸਾਹਿਬ, ਇੱਕ ਗੱਲ ਜਿਹੜੀ ਤੁਸੀਂ ਯੂਨੈਸਕੋ ਦੀ ਗੱਲ ਕੀਤੀ, ਮੈਂ ਕਿਤੇ ਪੜ੍ਹਿਆ ਸੀਗਾ ਯੂਨੈਸਕੋ ਨੇ ਜਿਹੜੀ ਲਿਸਟ ਜਾਰੀ ਕੀਤੀ ਸੀ ਲੈਂਗੁਏਜਸ ਦੀ, ਭਾਸ਼ਾਵਾਂ ਦੀ, ਉਸ ਭਾਸ਼ਾ ਦੇ ਵਿੱਚ ਪੰਜਾਬੀ ਭਾਸ਼ਾ ਦਾ ਵੀ ਕਿਤੇ ਨਾ ਕਿਤੇ ਨਾਮ ਸੀਗਾ। ਕੀ ਤੁਹਾਨੂੰ ਲੱਗਦਾ ਕਿ ਇੰਨਾ ਕੋਈ ਖਤਰੇ ਵਾਲੀ ਗੱਲ ਹੈ ਜਾਂ ਇੰਨਾ ਕੁ ਫਿਕਰ ਵਾਲੀ ਗੱਲ ਹੈ ਕਿ ਸਾਡੀ ਪੰਜਾਬੀ ਭਾਸ਼ਾ ਉਸ ਸਥਿਤੀ ਜਾਂ ਪ੍ਰਸਥਿਤੀ ਦੇ ਵਿੱਚ ਆਉਣ ਵਾਲੇ ਸਮੇਂ 'ਚ ਜਾ ਸਕਦੀ ਹੈ ਜਿੱਥੇ ਇਹ ਬੋਲੀ ਅਲੋਪ ਹੀ ਹੋ ਜਾਏ?
ਨਹੀਂ, ਇਹਦਾ ਇੱਕ ਪੱਖ ਤੇ ਹੈ ਕਿ ਸਾਡੀ, ਕਿਉਂਕਿ ਜਿਹੜਾ ਸਿੱਖ ਸਮਾਜ ਹੈ ਉਹਦੀ ਤਾਂ ਮਰਜ਼ਾਦਾ ਵਿੱਚ ਆ ਵੀ ਹਰ ਸਿੱਖ ਸਿੱਖਣੀ Gurmukhi ਦਾ ਗਿਆਨ ਪ੍ਰਾਪਤ ਕਰੇ।
ਜੀ
ਦੂਜਾ, ਸਾਡੇ ਪੁਰਖਿਆਂ ਨੇ ਕਿਹਾ ਵੀ ਜਦੋਂ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੰਸਾਰ ਤੇ ਪ੍ਰਕਾਸ਼ ਹੈ, ਖਤਮ ਤਾਂ ਨਹੀਂ ਹੁੰਦੀ ਹੁੰਦੀ ਕੋਈ ਚੀਜ਼, ਕਿਉਂਕਿ ਅਸੀਂ ਹਰ ਥਾਂ ਤੇ ਉਦਮ ਕਰਦੇ ਹਾਂ ਤੇ ਹਰ ਥਾਂ ਤੇ ਬਾਣੀ ਪੜ੍ਹੀ ਜਾਂਦੀ ਹੈ।
ਹਾਂ ਹੂੰ ਹੂੰ ਹੂੰ
ਇਹ ਸਾਨੂੰ ਅਧਿਕਾਰ ਕਹਿ ਲਓ ਸਤਿਗੁਰਾਂ ਦੀ ਬਖਸ਼ਿਸ਼ ਹੈ ਕਿ ਭਾਸ਼ਾ ਖਤਮ ਤੇ ਨਹੀਂ ਹੋ ਸਕਦੀ, ਕਿਉਂਕਿ Gurmukhi ਭਾਸ਼ਾ ਵੀ ਹੈ ਤੇ Gurmukhi ਲਿਪੀ ਵੀ ਹੈ, ਤੇ ਗੁਰ ਇਹ ਉਸ ਰੂਪ 'ਚ ਤੇ ਖਤਰਾ ਨਹੀਂ ਹੈ।
ਹੂੰ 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 ਲਿਪੀ ਵੀ ਹੈ। ਹੂੰ
ਪਰ ਜਿਹੜੀਆਂ ਘੱਟ ਗਿਣਤੀ ਕੌਮਾਂ ਹੁੰਦੀਆਂ ਜਾਂ ਘੱਟ ਗਿਣਤੀ, ਵੈਸੇ ਤਾਂ ਅਸੀਂ ਬਾਰਾਂ ਤੇਰਾਂ ਕਰੋੜ ਲੋਕ ਜਿਹੜੀ ਹੈ ਪੰਜਾਬੀ ਭਾਸ਼ਾ ਨੂੰ ਬੋਲਦੇ ਹਾਂ, ਸਮਝਦੇ ਹਾਂ, ਪਰ ਜਿਹੜੀ ਸ਼ੁੱਧਤਾ, ਸਪਸ਼ਟਤਾ ਤੇ ਉਹਦਾ ਵਿਕਾਸ ਵਿਕਾਸ ਤਦ ਰਹਿੰਦਾ ਜੇ ਵਿਕਾਸ ਦੇ ਆਧਾਰ ਵੈਸੇ ਕਈ ਹੁੰਦੇ ਆ।
ਹੂੰ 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 ਹੂੰ
ਹੁਣ ਜੇ ਆਮ ਬੰਦਾ ਕਹੇ ਕਿ ਮੈਂ ਪੰਜਾਬੀ ਭਾਸ਼ਾ ਦੇ ਵਿਕਾਸ ਲਈ ਕੀ ਕਰ ਸਕਦਾ, ਘੱਟੋ ਘੱਟ ਘਰ ਦੀ ਨੇਮ ਪਲੇਟ, ਜੇ ਕੋਈ ਬਿਜ਼ਨਸ ਕਰਦੇ ਹੋ ਉਹਦਾ ਕੋਈ ਉੱਥੇ ਬੋਰਡ ਲੱਗਣਾ, ਜੇ ਤੁਹਾਡਾ ਕੋਈ ਵਿੱਦਿਅਕ ਅਦਾਰਾ ਉਹਦਾ ਬੋਰਡ ਲੱਗਣਾ। ਹਾਂ, ਦੂਜੀ ਭਾਸ਼ਾ ਨੂੰ ਰੱਖੋ, ਨਾਲ ਰੱਖ ਲਓ, ਪਰ ਪਹਿਲ ਆਪਣੀ ਮਾਂ ਭਾਸ਼ਾ ਨੂੰ ਦਈਏ। ਜਾਂ ਕਿਸੇ ਨੇ ਕੋਈ ਵਿਜ਼ਿਟਿੰਗ ਕਾਰਡ ਛਪਾਉਣਾ, ਆਪਦਾ ਆਪਦੇ ਨਾਮ ਦਾ ਛਪਾਉਣਾ, ਉਹ ਭਾਈ ਪੰਜਾਬੀ 'ਚ ਵੀ ਤਾਂ ਲਿਖ ਸਕਦਾ। ਵਿਆਹ ਦੇ ਕਾਰਡ ਛਪਣੇ ਆ, ਖੁਸ਼ੀ ਗਮੀ ਦੇ ਛਪਣੇ ਆ, ਕੋਈ ਮੈਸੇਜ ਕਿਸੇ ਨੂੰ ਸੁਨੇਹਾ ਭੇਜਣਾ, ਤਾਂ ਸੁਨੇਹੇ ਦੇ ਵਿੱਚ ਵੀ ਤਾਂ ਤੁਸੀਂ ਅੱਜ ਕੱਲ੍ਹ Gurmukhi ਫੌਂਟ ਹੈ, ਅਸੀਂ ਉਹਨੂੰ ਘੱਟੋ ਘੱਟ ਉਹਦੇ ਵਿਕਾਸ ਲਈ ਇੱਕ ਤਾਂ ਹੁੰਦਾ ਨਿੱਜੀ ਨਿੱਜੀ ਵੀ ਅਸੀਂ ਕਰ ਸਕਦੇ ਹਾਂ, ਸੰਸਥਾਗਤ ਵੀ ਕਰ ਸਕਦੇ ਹਾਂ ਕਿ ਸੰਸਥਾਵਾਂ ਦੇ ਫੈਸਲੇ ਹੋਣੇ ਚਾਹੀਦੇ ਆ। ਧਾਰਮਿਕ ਸਥਾਨਾਂ ਤੇ ਮੈਂ ਖੁਦ ਵਿਦੇਸ਼ਾਂ ਵਿੱਚ ਤਿੰਨ ਸਾਲ Gurmukhi ਪੜ੍ਹਾਈ ਹੈ। ਡੇਢ ਸੌ ਬੱਚਾ ਮੇਰੇ ਕੋਲੇ ਹਾਂਗਕਾਂਗ ਹੁੰਦਾ ਸੀ, ਡੇਢ ਦੋ ਸੌ ਨਿਊਯਾਰਕ ਵਿੱਚ ਹੁੰਦਾ ਸੀ। ਉਹ ਬਹੁਤ ਅਸੀਂ ਉਹਨਾਂ ਦਾ ਸਿਲੇਬਸ ਬਣਾਇਆ, ਉਹਨਾਂ ਨੂੰ ਮਤਲਬ ਬੜੇ ਵਧੀਆ ਢੰਗ ਨਾਲ ਉਹ ਡੇਢ ਸੌ ਬੱਚਾ ਬਹੁਤ ਵਧੀਆ ਪੰਜਾਬੀ ਬੋਲਦਾ ਸੀ, ਡਾਇਲਾਗ ਬੋਲਦਾ ਸੀ, ਪੁਸਤਕਾਂ ਪੜ੍ਹਦਾ ਸੀ। ਅਸੀਂ ਉਹਨਾਂ ਦੇ ਪੇਪਰ ਵਗੈਰਾ ਲੈਂਦੇ ਸਾਂ, ਫਿਰ ਇਨਾਮ ਦਿੰਦੇ ਸਾਂ। ਗੁਰਪੁਰਬਾਂ ਤੇ ਉਹਨਾਂ ਨੂੰ ਵਿਸ਼ੇਸ਼ ਇਨਾਮ ਦਿੱਤੇ ਜਾਂਦੇ ਸੀ। ਅੱਜ ਵੀ ਹਾਂਗਕਾਂਗ ਵਿੱਚ ਇਵੇਂ ਚੱਲ ਰਿਹਾ। ਤੇ ਮਤਲਬ ਇਹ ਗੁਰਦੁਆਰਾ ਸਾਹਿਬਾਨ ਵੀ ਇਹਦੇ ਵਿੱਚ ਬਹੁਤ ਵਧੀਆ ਯੋਗਦਾਨ ਪਾ ਸਕਦੇ ਆ, ਪਰ ਵਿੱਦਿਅਕ ਅਦਾਰੇ ਖਾਸ ਕਰਕੇ ਜਿਹੜਾ ਸਾਡਾ ਅਧਿਆਪਕ ਵਰਗ ਹੈ, ਤੇ ਅਧਿਆਪਕ ਵਰਗ ਇਹਦੀ ਸ਼ੁੱਧਤਾ ਬਾਰੇ, ਇਹਦੀ ਸਪਸ਼ਟਤਾ ਬਾਰੇ ਔਰ ਇਹਦੀ ਬੱਚਿਆਂ ਵਿੱਚ ਜਿਹੜਾ ਮੋਹ ਪੈਦਾ ਕਰਨਾ, ਕਿਉਂਕਿ ਨਾ ਬੱਚਾ ਕਈ ਵਾਰੀ ਸਮਝਦਾ ਮੈਂ ਪੰਜਾਬੀ ਚ ਉਹਦਾ ਪਾਸ ਹੋ ਹੀ ਜਾਣਾ, ਪਰ ਠੀਕ ਆ ਮੇਰਾ ਜਾਤੀ ਤਜਰਬਾ, ਐਮ ਏ ਪਾਸ ਬੱਚਾ ਪੀ ਐਚ ਡੀ ਲਈ ਆਇਆ, ਮੈਂ ਕਿਹਾ ਐਪਲੀਕੇਸ਼ਨ ਲਿਖ ਦੇ, ਉਹਦੀ ਪੰਜਾਬੀ ਵਿੱਚ ਲਿਖੀ ਹੋਈ ਅਰਜੀ ਕਹਿ ਲਓ, ਬੇਨਤੀ ਪੱਤਰ ਕਹਿ ਲਓ, ਉਹਦੇ ਦਸ ਗਲਤੀਆਂ ਉਹਦੇ ਉਹਦੇ ਵਿੱਚ ਹੀ ਸੀ ਕਿ ਮੈਂ ਕੁਝ ਸਿੱਖ ਇਤਿਹਾਸ ਖੋਜ ਕੇਂਦਰ ਤੋਂ ਮੈਂ ਕੁਝ ਖਰੜੇ ਲੈਣੇ ਆ, ਤੇ ਉਹ ਐਮ ਏ ਪੰਜਾਬੀ ਵੀ ਸੀਗਾ।
ਹੂੰ ਹੂੰ
ਫਿਰ ਦੱਸੋ ਉਹ ਡਾਕਟਰੇਟ ਅੱਗੇ ਕੀ ਕਰੇਗਾ ਜਿਹਨੂੰ ਅਜੇ ਇੱਕ ਅਰਜੀ ਨਹੀਂ ਲਿਖਣੀ ਆਉਂਦੀ, ਮਤਲਬ ਤੇ ਉਹਦੀਆਂ ਸੋਲਾਂ ਜਮਾਤਾਂ ਜਿਹੜੀਆਂ ਉਹਦੇ ਚ ਉਹਨੇ ਉਹ ਵੀ ਪੰਜਾਬੀ ਦੀ, ਮਤਲਬ ਹਕੀਕਤ ਦੱਸ ਰਿਹਾ ਮੈਂ, ਨਾ ਤੇ ਮੈਂ ਨਹੀਂ ਬੋਲਾਂਗਾ ਉਹਨੂੰ ਬੁਰਾ ਨਾ ਲੱਗੇ ਕਿਸੇ ਸੁਣ ਨਾ ਲਵੇ, ਪਰ ਮੈਂ ਕਹਿੰਦਾ ਜੇ ਇਸ ਸਟੇਜ ਤੇ ਆ ਕੇ ਇੰਨੀਆਂ ਗਲਤੀਆਂ ਕਰ ਰਿਹਾ ਤੇ ਉਹ ਕੱਲ ਨੂੰ ਅਧਿਆਪਕ ਵੀ ਲੱਗ ਜੇ ਤੇ ਉਹਦੇ ਬੱਚੇ ਕਿਸ ਤਰ੍ਹਾਂ ਦੇ ਹੋਣਗੇ ਜਿਨ੍ਹਾਂ ਨੂੰ ਉਹ ਪੜ੍ਹਾਏਗਾ।
ਹੂੰ ਹੂੰ ਬਿਲਕੁਲ ਠੀਕ ਗੱਲ ਹੈ ਤੁਹਾਡੀ, ਬੜੀ ਫਿਕਰ ਵਾਲੀ ਗੱਲ ਹੈ।
ਸਾਡਾ ਨੁਕਸ ਇੱਥੇ ਵੀ ਹੈਗਾ ਕਿ ਉਹ ਹਾਂ ਉਹ ਹਾਂ ਜੇ ਉਹ ਕਹਿੰਦੇ ਨਾ ਵੀ ਉਹ ਰਾਜ ਮਿਸਤਰੀ ਸਿੱਧਾ ਹੋਵੇ ਤਾਂ ਕੰਧ ਵੀ ਸਿੱਧੀ ਹੋ ਜਾਂਦੀ ਆ, ਤੇ ਜੇ ਰਾਜ ਮਿਸਤਰੀ ਹੀ ਵਿਚਾਰਾ ਚਾਹ ਤੋਂ ਰੁੱਸਿਆ ਹੋਵੇ ਤੇ ਫਿਰ ਰੋੜੇ ਰੱਪੇ ਹੀ ਲਾਊਗਾ, ਕੰਧ ਸਿੱਧੀ ਨਹੀਂ ਹੋ ਸਕਦੀ।
ਹਾਂ ਬਹੁਤ ਵਧੀਆ।
ਅਧਿਆਪਕ ਵਰਗ ਚੇਤਨ ਹੋਏ, ਹਾਂ ਜਿਹੜੇ ਚੰਗੇ ਨੇ ਉਹਨਾਂ ਨੂੰ ਮੁਬਾਰਕ ਹੈ, ਇਹ ਨਹੀਂ ਵੀ ਸਾਰੇ ਇੱਕੋ ਜਿਹੇ ਹੁੰਦੇ ਆ, ਅਸੀਂ ਖੁਦ ਅਧਿਆਪਕ ਵਰਗ ਚੋਂ ਹੈ, ਪਰ ਅਧਿਆਪਕ ਵਰਗ ਜਿਹੜਾ ਮੁੱਢਲੀ ਵਿੱਦਿਆ ਤੋਂ ਲੈ ਕੇ ਪ੍ਰਾਇਮਰੀ ਪੱਖ ਤੋਂ ਲੈ ਕੇ ਉਹ ਪੰਜਾਬੀ, ਹੁਣ ਕਈ ਅਧਿਆਪਕ ਸਾਡੇ ਕੈਲੀਗ੍ਰਾਫੀ ਦੇ ਵਿੱਚ ਸੁੰਦਰ ਲਿਖਾਈ 'ਚ ਕਮਾਲ ਦੇ ਨੇ, ਮਤਲਬ ਉਹਨਾਂ ਤੋਂ ਜਿਹੜੇ ਬੱਚੇ ਪੜ੍ਹਨਗੇ ਉਹਨਾਂ ਦੇ ਅੱਖਰ ਪਰੋਏ ਹੋਏ ਹੋਣਗੇ, ਹੈਗੇ ਵੀ ਨੇ, ਐਸੀ ਗੱਲ ਨਹੀਂ, ਬੜੇ ਮਤਲਬ ਕਾਲਵ ਨਹੀਂ ਦੁਨੀਆ 'ਚ ਹੁੰਦਾ।
ਕਮਾਲ ਦੇ ਨੇ,
ਇਸ ਕਰਕੇ ਸਾਡਾ ਵਿਸ਼ਾ ਹੋਣਾ ਚਾਹੀਦਾ ਕਿ ਪ੍ਰਾਇਮਰੀ ਤੋਂ ਲੈ ਕੇ ਉਹਨਾਂ ਦੇ ਜਿਹੜੇ ਆ ਸੁੰਦਰ ਲਿਖਾਈ ਦੇ ਮੁਕਾਬਲੇ ਤੇ ਕੋਈ ਨਵਾਂ ਸੋਚਣ ਦੇ ਮੁਕਾਬਲੇ ਅੱਜ ਮੌਲਿਕ ਜਿਹੜਾ ਰਚਨਾ ਬਹੁਤ ਘੱਟ ਗਈ ਹੈ।
ਹੂੰ ਬਹੁਤ ਘਟ ਗਈ, ਬਿਲਕੁਲ ਠੀਕ ਸਰ।
ਮੌਲਿਕਤਾ ਵਿਦਿਆਰਥੀਆਂ ਚੋਂ ਤੁਰਨੀ ਹੈ, ਤਾਂ ਹੀ ਅੱਗੇ ਪੱਤਰਕਾਰੀ 'ਚ ਰੰਗ ਹੋਏਗਾ, ਆਰਟੀਕਲਾਂ 'ਚ ਰੰਗ ਹੋਏਗਾ।
ਹੂੰ ਹੂੰ ਤੁਰਨੀ ਹੈ, ਬਿਲਕੁਲ ਠੀਕ ਹੈ ਗੋਗਿਆਣੀ ਸਾਹਿਬ। ਯੈਸ, ਹਾਂ ਹਾਂ, ਉਹ ਰੰਗ ਮਿਸਿੰਗ ਨੇ ਹੁਣ।
ਹਾਂਜੀ।
ਗੋਗਿਆਣੀ ਸਾਹਿਬ, ਬਹੁਤ ਬਹੁਤ ਧੰਨਵਾਦ, ਬਿਲਕੁਲ ਗੱਲ ਠੀਕ ਹੈ ਤੁਹਾਡੀ। ਇਸ ਸਾਰੀ ਜਾਣਕਾਰੀ ਦੇ ਲਈ ਬਹੁਤ ਸੁੰਦਰ ਸ਼ਬਦਾਂ ਦੇ ਵਿੱਚ ਗੋਗਿਆਣੀ ਸਾਹਿਬ ਨੇ ਦੱਸਿਆ ਕਿ ਪੰਜਾਬੀ ਬੋਲੀ ਮਾਤ ਭਾਸ਼ਾ ਦੀ ਵੈਲਿਊ ਕੀ ਹੈ। ਇੱਕ ਹੋਰ ਮੈਂ ਅਕਸਰ ਹੀ ਆਪਣੇ ਦਰਸ਼ਕਾਂ ਨੂੰ ਵੀ ਕਹਿੰਦਾ ਹੁੰਦਾ ਕਿ ਘੱਟੋ ਘੱਟ ਆਪਣੇ ਘਰਾਂ ਦੇ ਵਿੱਚ ਪੰਜਾਬੀ ਬੋਲੀ ਜ਼ਰੂਰ ਬੋਲਿਆ ਕਰੋ। ਇੱਕ ਹੋਰ ਗੱਲ ਮੈਨੂੰ ਲੱਗਦਾ ਕਿ ਕਿੱਥੇ ਆਪਾਂ ਜਿਵੇਂ ਗੋਗਿਆਣੀ ਸਾਹਿਬ ਨੇ ਕਿਹਾ ਨਾ ਕਿ ਨਿੱਜੀ ਤੌਰ ਤੇ ਤੁਸੀਂ ਭਾਸ਼ਾ ਲਈ ਕੀ ਕਰ ਸਕਦੇ ਹੋ, ਤੁਹਾਡੇ ਕੋਲ ਕਿਸੇ ਵੀ ਮੋਬਾਈਲ ਕੰਪਨੀ ਵਾਲੇ ਦਾ ਫੋਨ ਆਵੇ, ਇੰਸ਼ੋਰੈਂਸ ਕੰਪਨੀ ਵਾਲੇ ਦਾ ਫੋਨ ਆਵੇ, ਕਿਸੇ ਤਰ੍ਹਾਂ ਦੇ ਪ੍ਰਾਪਰਟੀ ਵਾਲੇ ਦਾ, ਕੋਈ ਡੀਲਰ ਦਾ ਫੋਨ ਆਵੇ, ਮੈਂ ਹਮੇਸ਼ਾ ਪੰਜਾਬੀ ਨੂੰ ਤਰਜੀਹ ਦਿੰਦਾ। ਜੋ ਇੰਗਲਿਸ਼ 'ਚ ਗੱਲ ਕਰਦਾ, ਮੈਂ ਕਹਿੰਦਾ ਜੀ ਮੈਂ ਤਾਂ ਪੰਜਾਬੀ 'ਚ ਗੱਲ ਕਰਦਾ। ਉਹ ਕਹਿੰਦੇ ਜੀ ਟੈਲੀਕਾਲਰ ਕੋਈ ਅਵੇਲੇਬਲ ਨਹੀਂ ਹੈ ਹਾਲੇ ਪੰਜਾਬੀ। ਮੈਂ ਕਿਹਾ ਜਦੋਂ ਅਵੇਲੇਬਲ ਹੋਏਗਾ ਉਦੋਂ ਕਾਲ ਕਰਾਇਓ ਪੰਜਾਬੀ ਦੀ। ਤੁਸੀਂ ਉਸ ਥਾਂ ਤੇ ਜ਼ਰੂਰਤ ਪੈਦਾ ਕਰੋ ਪੰਜਾਬੀ ਭਾਸ਼ਾ ਦੀ ਕਿ ਉਹਨਾਂ ਨੂੰ ਮਜਬੂਰੀ ਦੇ ਵਿੱਚ ਪੰਜਾਬੀ ਭਾਸ਼ਾ ਦੇ ਲੋਕ ਰੱਖਣੇ ਪੈਣ। ਦੋ ਫਾਇਦੇ ਹੋਣਗੇ, ਇੱਕ ਤਾਂ ਤੁਹਾਡੀ ਬੋਲੀ ਪ੍ਰਫੁੱਲਤ ਹੋਏਗੀ, ਦੂਜਾ ਰੁਜ਼ਗਾਰ ਦੇ ਵਸੀਲੇ ਪੈਦਾ ਹੋਣਗੇ। ਜਦੋਂ ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਭਾਸ਼ਾ ਦੇ ਵਿੱਚ ਹੀ ਗੱਲ ਕਰਨ ਲੱਗ ਜਾਂਦੇ ਹਾਂ, ਉਹ ਕੰਫਰਟ ਜ਼ੋਨ 'ਚ ਆ ਜਾਂਦੇ ਨੇ, ਉਹਨਾਂ ਨੂੰ ਲੱਗਦਾ ਕਿ ਜ਼ਰੂਰਤ ਹੀ ਨਹੀਂ ਕਿਸੇ ਦੀ ਪੰਜਾਬੀ ਬੋਲਣ ਵਾਲੇ ਦੀ, ਇਹ ਬੰਦਾ ਹਿੰਦੀ ਦੇ ਵਿੱਚ ਵੀ ਗੱਲ ਕਰ ਸਕਦਾ ਹੈ, ਅੰਗਰੇਜ਼ੀ 'ਚ ਵੀ ਕਰ ਸਕਦਾ, ਭਾਵੇਂ ਤੁਸੀਂ ਕਰ ਸਕਦੇ ਹੋ, ਪਰ ਜਦੋਂ ਤੁਸੀਂ ਤਰਜੀਹ ਪੰਜਾਬੀ ਨੂੰ ਦਿਓਗੇ ਤਾਂ ਮਜਬੂਰੀ 'ਚ ਉਹਨਾਂ ਨੂੰ ਉਹ ਬੰਦੇ ਰੱਖਣੇ ਪੈਣਗੇ ਪੰਜਾਬੀ ਦੇ, ਜਿਸ ਦੇ ਨਾਲ ਤੁਹਾਡੀ ਬੋਲੀ ਵੀ ਪ੍ਰਫੁੱਲਤ ਹੋਏਗੀ, ਤੁਹਾਡੇ ਰੁਜ਼ਗਾਰ ਦੇ ਵਸੀਲੇ ਵੀ ਜ਼ਿਆਦਾ ਪੈਦਾ ਹੋਣਗੇ। ਇੱਕ ਵਾਰ ਫਿਰ ਤੋਂ ਜਾਂਦੇ ਜਾਂਦੇ ਤੁਹਾਨੂੰ ਕੌਮਾਂਤਰੀ ਮਾਂ ਬੋਲੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।